ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਮੋਹਾਲੀ, ਰਾਜਪੁਰਾ ਤੇ ਪਟਿਆਲੇ ਦੇ ਕਈ ਹਸਪਤਾਲਾਂ ਦਾ ਦੌਰਾ ਕਰਕੇ ਕਿਸਾਨੀ ਸੰਘਰਸ਼ ਦੌਰਾਨ ਫੱਟੜ ਹੋਏ ਕਿਸਾਨਾਂ ਨੂੰ ਮਿਲਣ ਦਾ ਐਲਾਨ ਕੀਤਾ ਹੈ। ਇਸ ਦੌਰਾਨ ਉਹਨਾਂ ਨੇ ਸਰਕਾਰ ਬਾਰੇ ਵੀ ਦੱਸਿਆ ਕਿ ਉਹ ਕੀ ਕੀ ਚਾਹੁੰਦੇ ਨੇ।
ਜੋ ਸਰਕਾਰ ਨੂੰ ਕਰਨਾ ਚਾਹੀਦਾ, ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਨੈਗੋਸ਼ੀਏਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਹੁਣ ਜੋ ਉਹ ਪੀਸਫੁਲ ਮਾਰਚ ਕਰਕੇ ਆ ਰਹੇ ਆ ਤੇ ਅੱਗੇ ਪੁਲਿਸ ਉਹਨਾਂ ਨੂੰ ਰੋਕ ਰਹੀ ਆ ਤੇ ਕਈ ਵਾਰੀ ਕਲੈਸ਼ ਹੋ ਜਾਂਦਾ। ਔਰ ਉਹ ਗੱਲ ਹੋਈ ਵੀ ਕੱਲ੍ਹ, ਜਿਹੜੇ ਸਾਡੇ ਤਕਰੀਬਨ ਜਿਹੜੇ ਸੀਗੇ ਉਹ ਢਾਈ ਦਰਜਨ ਦੇ ਕਰੀਬ ਜਿਹੜੇ ਸੀਗੇ, ਉਹ ਸਾਡੇ ਰਾਜਪੁਰਾ ਦੇ ਵਿੱਚ ਜਿਹੜਾ ਮੈਕਸਿਮਮ ਜਿਹੜਾ ਸੀਗਾ ਸ਼ੰਭੂ ਬਾਰਡਰ ਐਕਟਿਵ ਸੀਗਾ ਕੱਲ੍ਹ, ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅਟੈਂਡ ਵੀ ਕੀਤਾ। ਉਹਦੇ 'ਚ ਹੈਡ ਇੰਜਰੀ ਵੀ ਸੀ, ਸੀਰੀਅਸ ਪੇਸ਼ੈਂਟ ਵੀ ਸੀ, ਇੱਕ ਤੇ ਫ੍ਰੈਕਚਰ ਹੋਇਆ, ਤਿੰਨ ਪੇਸ਼ੈਂਟ ਰਜਿੰਦਰਾ ਹਸਪਤਾਲ 'ਚ ਦਾਖਲ ਹੋਏ ਉੱਥੋਂ ਤੇ ਬਾਕੀਆਂ ਨੂੰ ਡਿਸਚਾਰਜ ਕੀਤਾ ਗਿਆ ਹੈਗਾ। ਇੱਕ ਦਾ ਪੇਸ਼ੈਂਟ ਜਿਹੜਾ ਹੈਗਾ ਉਹ ਬਨੂੜ ਤੋਂ ਜਿਹੜਾ ਹੈਗਾ ਉਹ ਬੱਤੀ ਚ ਵੀ ਭੇਜਿਆ ਗਿਆ। ਸੋ ਮੈਂ ਸਾਰੇ ਟਰੈਕ ਕਰ ਰਿਹਾ ਜੀ, ਜਿੰਨਾ ਵੀ ਉਹ ਹੈਗੇ ਆਪਣੇ, ਚਾਹੇ ਉਹ ਮੋਹਾਲੀ ਤੋਂ ਸ਼ੁਰੂ ਕਰਕੇ ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਮੁਕਤਸਰ ਸਾਹਿਬ ਤੇ ਮਾਨਸਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਮੋਨੀਟਰਿੰਗ ਕਰ ਰਿਹਾ ਹਾਂ। ਸਾਡਾ ਰੈਗੂਲਰ ਗਰੁੱਪ ਬਣਿਆ ਹੋਇਆ, ਰੈਗੂਲਰ ਸਾਡੀਆਂ ਟਾਕਸ ਵੀ ਹੋ ਰਹੀਆਂ ਆਪਸ ਦੇ ਵਿੱਚ, ਕਾਨਫਰੰਸ ਕਾਲਸ ਵੀ ਹੋ ਰਹੀਆਂ ਔਰ ਅਸੀਂ ਐਮਰਜੈਂਸੀ ਜਿਹੜਾ ਹੈਗਾ ਸਾਰਾ ਉਹ ਬੰਦੋਬਸਤ ਕੀਤਾ ਹੋਇਆ, ਉਹਦੇ 'ਚ ਐਂਬੂਲੈਂਸਿਸ ਵੀ ਲੱਗੀਆਂ ਹੋਈਆਂ ਸਾਡੀਆਂ। ਮੈਂ ਬਨੂੜ ਵੀ ਜਾਊਂਗਾ, ਰਾਜਪੁਰਾ ਵੀ ਜਾਊਂਗਾ, ਪਟਿਆਲਾ ਵੀ, ਮਰੀਜ਼ਾਂ ਜਿਹੜੇ ਇੰਜਰਡ ਆ ਉਹਨਾਂ ਨੂੰ ਮਿਲਾਂਗਾ। ਉਸ ਤੋਂ ਬਾਅਦ ਮੈਂ ਕੱਲ੍ਹ ਨੂੰ ਜਿਹੜਾ ਹੈਗਾ ਉਹ ਸੰਗਰੂਰ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਜਿੰਨੇ ਵੀ ਆਪਣੇ ਲੰਬੀ ਜਾਂ ਜਿਹੜੇ ਆਪਣੇ ਜਿੰਨੇ ਵੀ ਆਪਣੇ ਹਸਪੀਟਲ ਹੈਗੇ ਸਾਰੇ ਮੈਂ ਵਿਜ਼ਿਟ ਕਰਾਂਗਾ। ਉੱਥੇ ਸਾਰੀਆਂ ਅਸੀਂ ਮੈਡੀਸਿਨਸ, ਦਵਾਈਆਂ, ਡਾਕਟਰ ਸਟਾਫ, ਉਹ ਸਾਰੀਆਂ ਡਿਊਟੀਆਂ ਅਸੀਂ ਲਗਾ ਦਿੱਤੀਆਂ ਹੋਈਆਂ। ਜੋ ਸਾਡਾ ਫਰਜ਼ ਹੈ ਕਿ ਮੈਡੀਕਲ ਏਡ ਜਿਹੜੀ ਆ ਉਹ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਚਾਹੇ ਕੋਈ ਪੁਲਿਸ ਵਾਲਾ ਹੋਵੇ, ਪੱਤਰਕਾਰ ਹੋਵੇ ਜਾਂ ਕੋਈ ਫਾਰਮਰ ਜਾਂ ਕੋਈ ਹੋਰ ਕੋਈ ਬਾਈਸਟੈਂਡਰ ਹੋਵੇ, ਜਿਹੜਾ ਵੀ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਮੈਡੀਕਲ ਏਡ ਦੇਣਾ ਸਾਡਾ ਕੰਮ ਹੈ, ਉਹ ਅਸੀਂ ਕਰਾਂਗੇ।
ਗੌਰਤਲਬ ਹੈ ਕਿ ਕੱਲ੍ਹ ਹੀ ਮੁੱਖ ਮੰਤਰੀ ਪੰਜਾਬ ਨੇ ਸਰਹੱਦਾਂ ਤੇ ਐਂਬੂਲੈਂਸਾਂ ਤਾਇਨਾਤ ਕਰਨ ਦੇ ਹੁਕਮ ਦਿੱਤੇ ਸਨ। Connect Newsroom ਤੋਂ ਹਰਜੋਤ ਕੌਰ ਦੀ ਰਿਪੋਰਟ।